ਮਾਰੂ ਸੋਲਹੇ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੱਚਾ ਆਪ ਸਵਾਰਨ ਹਾਰਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਦੇ 24 ਸੋਲਹੇ ਕੱਲ੍ਹ ਸੰਪੂਰਨ ਹੋ ਚੁੱਕੇ ਹਨ। ਅੱਜ ਸ੍ਰੀ ਹੱਟ ਸਾਹਿਬ ਦੇ ਅੰਦਰ ਕੱਤਕ ਦੇ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਸ਼ਾਮ ਦੇ ਦੀਵਾਨ ਵਿੱਚ ਗੁਰੂ ਚੌਥੇ ਪਾਤਸ਼ਾਹ ਮਹਾਰਾਜ ਸਾਹਿਬ ਦੇ ਸੋਲਹੇ ਆਰੰਭ ਹੁੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਜਗਤ ਗੁਰੂ ਅੰਤਰਜਾਮੀ ਸਰਬ ਜੀਆਂ ਦੀ ਕਲਿਆਣ ਕਰਨ ਵਾਲੇ ਚੌਥੀ ਪਾਤਸ਼ਾਹ ਦੀਨ ਦੁਨੀ ਦੇ ਵਾਲੀ ਸਤਿਗੁਰੂ ਰਾਮਦਾਸ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੁੱਖ ਭੰਜਣੀ ਬੇਰੀ ਦੇ ਹੇਠਾਂ ਮਹਾਰਾਜ ਸਾਹਿਬ ਦਾ ਦੀਵਾਨ ਸਜਿਆ ਹੋਇਆ ਹੈ। ਸੰਗਤਾਂ ਦਰਸ਼ਨ ਦੇ ਕੇ ਨਿਹਾਲ ਹੋ ਰਹੀਆਂ ਹਨ। ਸਤਿਗੁਰੂ ਮਹਾਰਾਜ ਸਾਹਿਬ ਪਰਮ ਪ੍ਰੇਮ ਦੇ ਨਾਲ ਸਾਰਿਆਂ ਜੀਆਂ ਦੀ ਕਲਿਆਣ ਕਰਨ ਵਾਸਤੇ ਅੰਮ੍ਰਿਤ ਰੂਪ ਉਪਦੇਸ਼ ਉਚਾਰਨ ਕਰਦੇ ਹਨ। ਸਿੱਖਾਂ ਨੇ ਪੁੱਛਿਆ ਕਿ ਮਹਾਰਾਜ, ਜਿਵੇਂ ਗੁਰੂ ਰਾਮਦਾਸ ਗੁਰੂ ਅਮਰਦਾਸ ਸਾਹਿਬ ਜੀ ਨੇ 24 ਸੋਲਹੇ ਉਚਾਰੇ ਹੈ, ਪਹਿਲੇ ਪਾਤਸ਼ਾਹ ਜੀ ਨੇ 22 ਸੋਲਹੇ ਉਚਾਰੇ ਹਨ, ਇਸੇ ਤਰ੍ਹਾਂ ਆਪ ਵੀ ਪਰਮ ਪਵਿੱਤਰ ਉਸੇ ਲੈ ਵਿੱਚ ਉਪਦੇਸ਼ ਬਖਸ਼ੋ। ਸੁਣ ਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ 2 ਸੋਲਹੇ ਉਚਾਰਨ ਕੀਤੇ ਹਨ। ਸੋਲਹੇ 16 16 ਪੌੜੀਆਂ ਵਾਲੇ ਜਿਹੜੇ ਹੋਣ, ਸੋ ਪਰਮੇਸ਼ਰ ਤਤਪਦ ਲੱਖ ਅਰਥ ਲਹੇ ਲਖਿਆ ਜਾਵੇ ਜਿਸ ਉਪਦੇਸ਼ ਕਰਕੇ, ਐਸੇ ਮਹਾਰਾਜ ਸਾਹਿਬ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਪੰਜੇ ਗਿਆਨ ਇੰਦਰੇ, ਪੰਜੇ ਅਤੇ ਕਰਮ ਇੰਦਰੇ, ਪੰਜੇ ਪ੍ਰਾਣ ਤੇ 16ਵਾਂ ਮਨ, ਇਹਨਾਂ ਦੇ ਅਭਿਮਾਨ ਦਾ ਹੇਤ ਤਿਆਗ ਕਰਕੇ ਉਸ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸੱਚਾ ਆਪ ਸਵਾਰਨ ਹਾਰਾ,
ਹਜ਼ੂਰ ਫਰਮਾਉਂਦੇ ਹਨ ਕਿ ਉਹ ਸੱਚਾ ਪਰਮੇਸ਼ਰ ਹੈ, ਤ੍ਰਈ ਕਾਲ ਵਾਦਤੰ ਸਤਤੰ, ਜੋ ਤਿੰਨਾਂ ਕਾਲਾਂ 'ਚ ਨਾਸ ਨਹੀਂ ਹੁੰਦਾ। ਆਪਣੇ ਆਪ ਤੋਂ ਜਗਤ ਨੂੰ ਜਿਸ ਪਰਮੇਸ਼ਰ ਨੇ ਰਚਿਆ ਹੈ, ਆਪਣੇ ਆਪ ਤੋਂ ਮਹਾਰਾਜ ਸਾਹਿਬ ਸ੍ਰਿਸ਼ਟੀ ਨੂੰ ਸਵਾਰਨ ਹਾਰਾ ਹੈ, ਰਚਣ ਵਾਲਾ ਹੈ।
ਅਵਰ ਨਾ ਸੂਝਸ ਬੀਜੀ ਕਾਰਾ।
ਉਸ ਤੋਂ ਬਗੈਰ ਬੀਜੀ ਦੂਸਰੀ ਕਿਸੇ ਦੀ ਕਾਰ ਨਹੀਂ ਸੂਝ ਦਿਸਦੀ ਹੈ।
ਗੁਰਮੁਖ ਸੱਚ ਵਸੈ ਘਟ ਅੰਤਰ,
ਜਿਹੜੇ ਗੁਰਮੁਖ ਹਨ ਮਹਾਰਾਜ ਸਾਹਿਬ ਦੇ ਪਿਆਰੇ, ਉਹਨਾਂ ਦੇ ਅੰਦਰ ਸੱਚਾ ਪਾਤਸ਼ਾਹ ਮਨ ਦੇ ਅੰਦਰ, ਹਿਰਦੇ ਦੇ ਅੰਦਰ, ਘਟ ਦੇ ਅੰਦਰ ਵਸਦਾ ਹੈ ਸੁਖਿਆਤ ਹੋ ਕੇ।
ਸਹਜੇ ਸੱਚ ਸਮਾਈ ਹੈ।
ਇਸ ਕਰਕੇ ਸੁਤੇ ਸਿੱਧ ਉਹਨਾਂ ਦੀ ਸੱਚ ਸੁਖ ਸਰੂਪ ਵਿੱਚ ਸਮਾਈ ਮਿਲਾਪ ਹੁੰਦਾ ਹੈ ਪਿਆਰੇ।
ਸਭਨਾ ਸੱਚ ਵਸੈ ਮਨ ਮਾਹੀ।
ਸਾਰਿਆਂ ਦੇ ਅੰਦਰ ਹੈ ਤਾਂ ਸੱਚਾ ਪਾਤਸ਼ਾਹ ਵਸਦਾ ਮਨਾਂ ਦੇ ਅੰਦਰ,
ਗੁਰ ਪ੍ਰਸਾਦੀ ਸਹਿਜ ਸਮਾਹੀ।
ਪਰ ਸਤਿਗੁਰਾਂ ਦੀ ਕਿਰਪਾ ਕਰਕੇ ਉਹ ਸਹਿ ਸਰੂਪ ਵਿੱਚ ਸਮਾਈ ਹੁੰਦੀ ਹੈ, ਮਿਲਾਪ ਹੁੰਦਾ ਹੈ, ਅਭੇਦਤਾ ਹੁੰਦੀ ਹੈ।
ਗੁਰ ਗੁਰ ਕਰਤ ਸਦਾ ਸੁਖ ਪਾਇਆ।
ਜਿਹੜੇ ਵਾਹਿਗੁਰੂ ਦਾ Simran ਕਰਦੇ ਆ, ਹੇ ਸਤਿਗੁਰੂ ਅੰਤਰਜਾਮੀ, ਗੁਰੂ ਚੇਤਨ ਸਰੂਪ, ਗੋ ਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲੇ, ਇਉਂ ਵਾਹਿਗੁਰੂ ਦਾ ਗੁਰਾਂ ਦਾ ਜਾਪ ਕਰਦਿਆਂ ਹੋਇਆਂ ਕਰਨ ਵਾਲਿਆਂ ਨੂੰ ਮਨ ਬਾਣੀ ਸਰੀਰ ਕਰਕੇ ਸਦਾ ਰਹਿਣ ਵਾਲਾ ਜੋ ਸੁੱਖ ਹੈ ਉਹ ਪ੍ਰਾਪਤ ਕੀਤਾ ਹੈ।
ਗੁਰ ਚਰਨੀ ਚਿਤ ਲਾਈ ਹੈ।
ਅਤੇ ਸਤਿਗੁਰੂ ਸਾਹਿਬ ਦੇ ਪਵਿੱਤਰ ਚਰਨਾਂ ਵਿੱਚ ਚਿੱਤ ਦੀ ਬਿਰਤੀ ਵੀ ਜਿਹਨਾਂ ਲਾਉਣਾ ਕੀਤੀ ਹੈ, ਪਿਆਰੇ।
ਸਤਿਗੁਰ ਹੈ ਗਿਆਨ, ਸਤਿਗੁਰ ਹੈ ਪੂਜਾ।
ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਜੀ ਸਾਡੇ ਗਿਆਨ ਦੇ ਦਾਤੇ ਹਨ ਤੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਾਡੇ ਪੂਜਾ ਕਰਨ ਦੇ ਯੋਗ ਹੈ, ਲਾਇਕ ਹੈ, ਪੂਜਣ ਦੇ ਲਾਇਕ ਸਤਿਗੁਰੂ ਹੀ ਹਨ ਸਾਡੇ। ਅਸੀਂ ਬਿਨਾਂ ਸਤਿਗੁਰਾਂ ਤੋਂ ਹੋਰ ਕਿਸੇ ਦੀ ਪੂਜਾ ਨਹੀਂ ਕਰਦੇ ਹਾਂ। ਸਤਿਗੁਰ ਹੈ ਗਿਆਨ, ਸਤਿਗੁਰ ਹੈ ਪੂਜਾ। ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸੋਂ ਸਰੂਪ ਦਾ ਜਿਹੜਾ ਅਪਰੋਖ ਗਿਆਨ ਹੈ ਤਾਂ ਰੂਪ ਗਿਆਨ ਪ੍ਰਾਪਤ ਹੁੰਦਾ ਹੈ ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਪੁੱਜੇ ਹੋਏ ਹਨ, ਉਸ ਪਰਮੇਸ਼ਰ ਦੇ ਜੋਤੀ ਸਰੂਪ ਹਨ।
ਸਤਿਗੁਰ ਸੇਵੀ ਅਵਰ ਨਾ ਦੂਜਾ।
ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਹੀ ਸੇਵਨ ਭਜਨ ਕਰਦੇ ਹਾਂ। ਸਤਿਗੁਰਾਂ ਤੋਂ ਬਗੈਰ ਅਵਰ ਸਥਾਨ ਕਿਸੇ ਹੋਰ ਦੂਸਰੇ ਨੂੰ ਨਹੀਂ ਸੇਵੰਦੇ।
ਸਤਿਗੁਰ ਤੇ ਨਾਮ ਰਤਨ ਧਨ ਪਾਇਆ।
ਸਤਿਗੁਰੂ ਮਹਾਰਾਜ ਸਾਹਿਬ ਤੋਂ ਨਾਮ ਰੂਪੀ ਰਤਨ ਜੋ ਜਿਸ ਨੂੰ ਦੇਖ ਕੇ ਹੋਰ ਕਿਸੇ ਪਦਾਰਥ ਦੀ ਰਤ ਪ੍ਰੀਤੀ ਨਾ ਰਹੇ, ਐਸਾ ਰਤਨ ਧਨ ਪ੍ਰਾਪਤ ਕੀਤਾ ਹੈ।
ਸਤਿਗੁਰ ਕੀ ਸੇਵਾ ਭਾਈ ਹੈ।
ਖਰਾ ਖਰਾ ਆਖੈ ਸਭ ਕੋਏ, ਖਰਾ ਰਤਨ ਜੁਗ ਚਾਰੇ ਹੋਏ। ਚੌਹਾਂ ਯੁੱਗਾਂ 'ਚ ਰਹਿਣ ਵਾਲਾ ਜੋ ਖਰਾ ਪਰਮੇਸ਼ਰ ਦਾ ਨਾਮ ਰੂਪੀ ਰਤਨ ਹੈ, ਇਹ ਧਨ ਅਸੀਂ ਪ੍ਰਾਪਤ ਕੀਤਾ ਹੈ।
ਧਨ ਪਾਇਆ। ਸਤਿਗੁਰ ਕੀ ਸੇਵਾ ਭਾਈ ਹੈ।
ਇਸ ਕਰਕੇ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਹੀ ਸਾਨੂੰ ਤਾਂ ਭਾਉਂਦੀ ਹੈ, ਚੰਗੀ ਲੱਗਦੀ ਹੈ।
ਬਿਨ ਸਤਿਗੁਰ ਜੋ ਦੂਜੈ ਲਾਗੇ।
ਜਿਹੜੇ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਛੱਡ ਕੇ ਹੋਰ ਦੂਜੇ ਪਦਾਰਥਾਂ 'ਚ, ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੱਗੇ ਹਨ,
ਆਵਹਿ ਜਾਹਿ ਭ੍ਰਮ ਮਰਹਿ ਅਭਾਗੇ।
ਉਹ ਉਹਨਾਂ ਦੇ ਅੰਦਰ ਸਾਧ ਸੰਗਤ ਜੀ ਭਰਮ ਪਿਆ ਹੋਇਆ ਹੈ ਅਤੇ ਆਉਣ ਦੇ ਆ ਜਨਮ ਧਾਰ ਕੇ ਫਿਰ ਮਰ ਕੇ ਜਾਂਦੇ ਹੈ। ਇਸ ਪ੍ਰਕਾਰ ਭਾਗਾਂ ਤੋਂ ਹੀਣੇ ਪੁਰਖ ਜਿਹੜੇ ਆਵਹਿ ਜਾਵਹਿ, ਭਰਮ ਕਰਕੇ ਆਉਣ ਜਾਣ 'ਚ ਜੀਵ ਪਏ ਰਹਿੰਦੇ ਹੈ ਤੇ ਮਰਦੇ ਹੈ ਭਾਗਾਂ ਤੋਂ ਹੀਣੇ ਹੋ ਕਰਕੇ, ਕੋਈ ਉਹਨਾਂ ਦੇ ਅੰਦਰ ਚੰਗੇ ਉੱਤਮ ਕਰਮ ਨਹੀਂ ਹੁੰਦੇ ਹਨ।
ਭ੍ਰਮ ਮਰਹਿ ਅਭਾਗੇ।
ਨਾਨਕ ਤਿਨ ਕੀ ਫਿਰ ਗਤ ਹੋਵੈ।
ਹਾਂ, ਮਹਾਰਾਜ ਸਾਹਿਬ ਕਹਿੰਦੇ ਨੇ ਉਹਨਾਂ ਦੀ ਫੇਰ ਕਲਿਆਣ ਹੋ ਸਕਦੀ ਹੈ
ਜੇ ਗੁਰਮੁਖ ਰਹੈ ਸਰਣਾਈ ਹੈ।
ਜੇ ਗੁਰੂ ਜੋ ਮੁਖੀ ਸਤਿਗੁਰੂ ਮਹਾਰਾਜ ਸਾਹਿਬ ਹਨ, ਗੁਰਮੁਖ ਬਣ ਕੇ ਸਤਿਗੁਰੂ ਸਾਹਿਬ ਦੀ ਸ਼ਰਨ ਪਏ ਰਹਿਣ।
ਗੁਰਮੁਖ ਪ੍ਰੀਤ ਸਦਾ ਹੈ ਸਾਚੀ।
ਸਤਿਗੁਰੂ ਜੋ ਮੁਖੀ ਹਨ, ਉਹਨਾਂ ਦੀ ਜਿਹੜੀ ਪ੍ਰੀਤੀ ਹੈ ਸਦਾ ਰਹਿਣ ਵਾਲੀ ਸੱਚੀ ਹੈ। ਗੁਰਮੁਖਾਂ ਦੀ ਸਤਿਗੁਰਾਂ ਨਾਲ ਸੱਚੀ ਪ੍ਰੀਤੀ ਹੈ।
ਸਤਿਗੁਰ ਤੇ ਮੰਗੋ ਨਾਮ ਅਜਾਚੀ।
ਸਤਿਗੁਰਾਂ ਦੇ ਪਾਸੋਂ ਮਹਾਰਾਜ ਸਾਹਿਬ ਦਾ ਨਾਮ ਮੰਗਣਾ ਕਰੀਏ, ਐਸਾ ਨਾਮ ਮੰਗੀਏ ਅਜਾਚੀ, ਹੋਰ ਕਿਸੇ ਤੋਂ ਫਿਰ ਮੰਗਣ ਦੀ ਲੋੜ ਨਾ ਰਹੇ। ਅਜਾਚੀ ਜੋ ਪਰਮੇਸ਼ਰ ਹੈ, ਕਿਸੇ ਤੋਂ ਵੀ ਮੰਗਦਾ ਨਹੀਂ, ਬਾਕੀ ਸਾਰੇ ਜਾਚਕ ਹਨ। ਉਸ ਪਰਮੇਸ਼ਰ ਦਾ ਨਾਮ ਸਤਿਗੁਰਾਂ ਤੋਂ ਮੰਗੀਏ।
ਹੋਹੁ ਦਇਆਲ ਕਿਰਪਾ ਕਰ ਹਰ ਜੀਉ।
ਹੇ ਹਰੀ ਅਕਾਲ ਪੁਰਖ ਜੀ, ਆਪ ਜਿਵੇਂ ਦਿਆਲੂ ਹੋ ਕੇ ਪਿਛਲਿਆਂ ਭਗਤਾਂ ਤੇ ਕਿਰਪਾ ਕਰਦੇ ਰਹੇ ਹੋ, ਐਵੇਂ ਸਾਡੇ ਤੇ ਵੀ ਕਿਰਪਾ ਦੀ ਆਕਰ ਖਾਣੀ, ਕਿਰਪਾ ਕਰੋ ਹਰੀ ਅਕਾਲ ਪੁਰਖ ਜੀ।
ਰਖ ਲੇਵਹੁ ਗੁਰ ਸਰਣਾਈ ਹੈ।
ਸਾਨੂੰ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਰੱਖ ਲਓ, ਐਸੀ ਕਿਰਪਾ ਕਰੋ ਸਾਡੇ ਉੱਤੇ।
ਅੰਮ੍ਰਿਤ ਰਸ ਸਤਿਗੁਰੂ ਚੁਆਇਆ।
ਇਉਂ ਜਦੋਂ ਬੇਨਤੀ ਕੀਤੀ ਅੰਮ੍ਰਿਤ ਰਸ ਨਾਮ ਦਾ ਸਤਿਗੁਰੂ ਸਾਹਿਬ ਜੀ ਨੇ ਸਾਡੇ ਹਿਰਦੇ ਦੇ ਅੰਦਰ ਚੁਆਉਣਾ ਕੀਤਾ, ਪ੍ਰਗਟ ਕੀਤਾ।
ਦਸਵੈਂ ਦਵਾਰ ਪ੍ਰਗਟ ਹੋਏ ਆਇਆ।
ਜਿਵੇਂ ਜੋਗੀਆਂ ਨੂੰ ਦਸਵੇਂ ਦਵਾਰ 'ਚ ਯੋਗਾਨੰਦ ਅੰਦਰੋਂ ਪ੍ਰਗਟ ਹੋਇਆ ਆਉਂਦਾ ਹੈ, ਐ ਸਤਿਗੁਰੂ ਜੀ ਨੇ ਸਾਡੇ ਅੰਤःਕਰਨ ਦੇ ਅੰਦਰ ਅੰਮ੍ਰਿਤ ਨਾਮ ਚੋਣਾ ਕੀਤਾ ਹੈ। ਉਹ ਪਰਮੇਸ਼ਰ ਪ੍ਰਗਟ ਹੋਇਆ, ਬ੍ਰਹਮਾਕਾਰ ਬਿਰਤੀ ਕਰਕੇ ਉਸ ਨਾਮ ਰਸ ਨੂੰ ਅਸੀਂ ਪ੍ਰਾਪਤ ਕੀਤਾ ਹੈ। ਇਸੇ ਪ੍ਰਕਾਰ
ਅੰਮ੍ਰਿਤ ਰਸ ਸਤਿਗੁਰੂ ਚੁਆਇਆ।
ਅੰਮ੍ਰਿਤ ਰਸ ਸਤਿਗੁਰੂ ਜੀ ਨੇ ਯੋਗਾਨੰਦ ਜੋਗੀਆਂ ਨੂੰ ਜਿਵੇਂ ਦਸਵੇਂ ਦਵਾਰ ਵਿੱਚੋਂ ਚੁਆਈਦਾ ਹੈ,
ਦਸਵੈਂ ਦਵਾਰ ਪ੍ਰਗਟ ਹੋਏ ਆਇਆ।
ਦਸਵੇਂ ਦਵਾਰ 'ਚ ਯੋਗਾਨੰਦ ਜੋਗੀਆਂ ਨੂੰ ਪ੍ਰਗਟ ਹੋਇਆ ਆਉਂਦਾ ਹੈ। ਇਸੇ ਪ੍ਰਕਾਰ ਅੰਮ੍ਰਿਤ
ਅੰਮ੍ਰਿਤ ਰਸ ਸਤਿਗੁਰੂ ਚੁਆਇਆ।
ਸਤਿਗੁਰੂ ਸਾਹਿਬ ਜੀ ਨੇ ਅੰਮ੍ਰਿਤ ਨਾਮ ਦਾ ਰਸ ਸਾਡੇ ਅੰਦਰ ਚੁਆਇਆ, ਪ੍ਰਗਟ ਕੀਤਾ ਹੈ।
ਦਸਵੈਂ ਦਵਾਰ ਪ੍ਰਗਟ ਹੋਏ ਆਇਆ।
ਜਿਹੜਾ ਦਸਾਂ ਦੁਆਰਿਆਂ ਵਾਲਾ ਸਰੀਰ ਹੈ ਨਾ, ਇਹਦੇ ਵਿੱਚ ਜੋਤੀ ਸਰੂਪ ਪ੍ਰਗਟ ਹੋਇਆ ਆ। ਨਵਾਂ ਗੋਲਕਾਂ ਦੇ ਅੰਦਰ ਦਸਵਾਂ ਜੋ ਚੇਤਨ ਹੈ, ਉਹ ਗੁਰਾਂ ਦੁਆਰਾ ਪ੍ਰਗਟ ਹੋਇਆ ਹੈ।
ਤਹ ਅਨਹਦ ਸ਼ਬਦ ਵਜਹਿ ਧੁਨ ਬਾਣੀ।
ਉਥੇ ਦਸਵੇਂ ਦੁਆਰ 'ਚ ਹੱਦ ਤੋਂ ਰਹਿਤ ਸ਼ਬਦ ਧੁਨਾਕਾਰ ਬਾਣੀ ਵਾਲੇ ਬਾਜੇ ਵੱਜਦੇ ਹਨ। ਤਤੰਤੀ ਵਿੱਚ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੋ ਫਿਰ ਪਹਿਚਾਨ। ਇਸੇ ਪ੍ਰਕਾਰ ਅਨਹਦ ਹੱਦ ਤੋਂ ਰਹਿਤ ਇੱਕ ਰਸ ਸ਼ਬਦ ਸਤਿਨਾਮ ਵਾਹਿਗੁਰੂ ਦੇ ਸਤਸੰਗਤ ਦੁਆਰਾ ਧੁਨੀ ਸੁੰਦਰ ਬਾਣੀ ਵਾਲੇ ਵੱਜਦੇ ਪ੍ਰਗਟ ਹੁੰਦੇ ਹਨ।
ਸਹਜੇ ਸਹਿਜ ਸਮਾਈ ਹੈ।
ਇਉਂ ਸਹਿਜੇ ਗਿਆਨ ਕਰਕੇ ਸਹਿ ਸਰੂਪ ਚ ਸਮਾਈ ਮਿਲਾਪ ਹੋਇਆ ਹੈ ਭਾਈ। ਇਸੇ ਪ੍ਰਕਾਰ
ਤਹ ਅਨਹਦ ਸ਼ਬਦ ਵਜਹਿ ਧੁਨ ਬਾਣੀ।
ਇੱਥੇ ਹੱਦ ਤੋਂ ਰਹਿਤ ਇੱਕ ਰਸ ਜੋ ਸ਼ਬਦ ਬ੍ਰਹਮ ਹੈ, ਉਹ ਵਜ੍ਹਾ ਪ੍ਰਗਟ ਹੋਇਆ ਆਉਂਦਾ ਹੈ ਤੁਹਾਨੂੰ ਸੁੰਦਰ ਅੰਮ੍ਰਿਤ ਰੂਪ ਬਾਣੀ ਕਰਕੇ।
ਸਹਜੇ ਸਹਿਜ ਸਮਾਈ ਹੈ।
ਸਹਿਜੇ ਸ਼ਾਂਤੀ ਪੂਰਵਕ ਸਹਿ ਸਰੂਪ ਚ ਸਮਾਈ ਮਿਲਾਪ ਹੁੰਦਾ ਹੈ।
ਜਿਨ ਕਉ ਕਰਤੈ ਧੁਰ ਲਿਖ ਪਾਈ।
ਜਿਨ੍ਹਾਂ ਦੇ ਕਰਤਾ ਪੁਰਖ ਨੇ ਪੂਰਬਲੇ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਨੇ, ਧੁਰੋਂ ਆਦਿ ਤੋਂ ਲਾ ਕੇ ਲਿਖਤ ਇਹਨਾਂ ਦੇ ਇਸ ਜਨਮ 'ਚ ਪਰਮੇਸ਼ਰ ਦੀ ਪ੍ਰਾਪਤੀ ਹੋਈ ਲਿਖ ਕੇ ਪਾਤੀ ਹੈ।
ਅਨਦਿਨ ਗੁਰ ਗੁਰ ਕਰਤ ਵਿਹਾਈ।
ਉਹਨਾਂ ਦਾ ਰਾਤ ਦਿਨ ਗੁਰੂ ਸਾਹਿਬ ਦਾ ਜਾਪ ਕਰਦਿਆਂ ਹਾਂ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਇਉਂ ਜਾਪ ਕਰਦਿਆਂ ਹੋਇਆਂ ਦਾ ਗੁਰੂ ਜੋ ਚੇਤਨ ਸਰੂਪ ਹੈ, ਗੁਰੂ ਜੋ ਵਾਹਿਗੁਰੂ ਹੈ, ਇਹਦੇ ਨਾਮ ਦਾ ਅਭਿਆਸ ਕਰਦੇ ਹੋਏ ਬਤੀਤ ਹੁੰਦਾ ਹੈ।
ਬਿਨ ਸਤਿਗੁਰ ਕੋ ਸੀਝੈ ਨਾਹੀ।
ਸਤਿਗੁਰੂ ਸਾਹਿਬ ਤੋਂ ਬਗੈਰ ਕੋਈ ਸੀਝਾ ਮੁਕਤ ਨਹੀਂ ਹੋ ਸਕਦਾ, ਛੁਟਕਾਰਾ ਨਹੀਂ ਪਾ ਸਕਦਾ ਹੈ।
ਗੁਰ ਚਰਣੀ ਚਿਤ ਲਾਈ ਹੈ।
ਇਸ ਕਰਕੇ ਭਾਈ ਸਤਿਗੁਰੂ ਸਾਹਿਬ ਦੇ ਚਰਨਾਂ ਕਮਲਾਂ ਚਿੱਤ ਦੀ ਬਿਰਤੀ ਨੂੰ ਲਾਉਣਾ ਕੀਤਾ ਹੈ, ਲਾਉਣਾ ਕਰੋ।
ਜਿਸ ਭਾਵੈ ਤਿਸ ਆਪੇ ਦੇ।
ਜਿਸ ਦੀ ਸਰਧਾ ਮਹਾਰਾਜ ਸਾਨੂੰ ਭਾ ਜਾਂਦੀ ਹੈ, ਜਿਹਦੀ ਭਗਤੀ ਸੱਚੇ ਪਾਤਸ਼ਾਹ ਨੂੰ ਭਾ ਜਾਂਦੀ ਹੈ, ਤਿਸ ਨੂੰ ਆਪ ਹੀ ਕਿਰਪਾ ਕਰਕੇ ਬ੍ਰਹਮ ਗਿਆਨ ਦੀ ਬਖਸ਼ਿਸ਼ ਕਰ ਦਿੰਦੇ ਹਨ।
ਗੁਰਮੁਖ ਨਾਮ ਪਦਾਰਥ ਲੇ।
ਜਿਹੜੇ ਗੁਰਮੁਖ ਅਧਿਕਾਰੀ ਹੈ, ਮੁਖੀ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਰੂਪੀ ਪਦਾਰਥ ਨੂੰ ਲੈਂਦੇ ਹਨ।
ਆਪੇ ਕਿਰਪਾ ਕਰੇ ਨਾਮ ਦੇਵੈ।
ਆਪ ਹੀ ਕਿਰਪਾ ਦੇ ਕਰਨ ਵਾਲਾ ਪਰਮੇਸ਼ਰ ਜਿਨ੍ਹਾਂ ਨੂੰ ਅੰਮ੍ਰਿਤ ਨਾਮ ਬਖਸ਼ ਦਿੰਦਾ ਹੈ,
ਨਾਨਕ ਨਾਮ ਸਮਾਈ ਹੈ।
ਉਹਨਾਂ ਦਾ ਮਹਾਰਾਜ ਸਾਹਿਬ ਕਹਿੰਦੇ ਨਾਮ ਵਿੱਚ ਸਮਾਈ ਮਸਤੀ ਚੜ੍ਹਦੀ ਹੈ। ਜਿਨ੍ਹਾਂ ਨੂੰ ਕਿਰਪਾ ਕਰਕੇ ਨਾਮ ਦਿੰਦਾ ਹੈ, ਉਹਨਾਂ ਨੂੰ ਨਾਮ ਕਰਕੇ ਸਮਾਈ ਮਿਲਾਪ ਹੁੰਦਾ, ਵਾਹਿਗੁਰੂ ਚ ਭੇਦ ਹੁੰਦੇ ਹਨ।
ਗਿਆਨ ਰਤਨ ਮਨ ਪ੍ਰਗਟ ਭਇਆ।
ਜਿਨ੍ਹਾਂ ਦੇ ਅੰਦਰ ਬ੍ਰਹਮ ਗਿਆਨ ਰੂਪੀ ਰਤਨ ਜੋ ਅਮੋਲਕ ਹੈ, ਮਨ ਅੰਤःਕਰਨ ਚ ਪ੍ਰਗਟ ਹੋਇਆ, ਸੁਖਿਆਤ ਹੋਇਆ ਹੈ,
ਨਾਮ ਪਦਾਰਥ ਸਹਜੇ ਲਿਆ।
ਉਹ ਸੁਤੇ ਸਿੱਧ ਮਹਾਰਾਜ ਦੇ ਨਾਮ ਰੂਪੀ ਪਦਾਰਥ ਨੂੰ ਲੈਂਦੇ ਜੀਵਨ ਮੁਕਤੀ ਦੇ ਆਨੰਦ ਵਾਸਤੇ।
ਇਹ ਵਡਿਆਈ ਗੁਰ ਤੇ ਪਾਈ।
ਇਹ ਜਿਹੜਾ ਨਾਮ ਦੀ ਪ੍ਰਾਪਤੀ ਹੋਣੀ ਹੈ, ਜੀਵਨ ਮੁਕਤ ਹੋਣਾ ਹੈ, ਇਹ ਵਡਿਆਈ ਸਤਿਗੁਰੂ ਸਾਹਿਬ ਤੋਂ ਪਾਈ ਹੈ।
ਸਤਿਗੁਰ ਕਉ ਸਦ ਬਲ ਜਾਈ ਹੈ।
ਇਸ ਕਰਕੇ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਤੋਂ ਸੈਂਕੜੇ ਵਾਰੀ ਸਦਾ ਸਾਹਿਬ ਬਲਿਹਾਰ ਜਾਂਦੇ ਹਾਂ। ਹੇ ਪਿਆਰੇ
ਪ੍ਰਗਟਿਆ ਸੂਰਜ ਨਿਸ ਮਿਟਿਆ ਅੰਧਿਆਰਾ।
ਸਾਧ ਸੰਗਤ, ਜਿਵੇਂ ਸੂਰਜ ਜਦੋਂ ਪ੍ਰਗਟ ਹੋ ਜਾਂਦਾ ਹੈ, ਰਾਤ ਵੀ ਮਿਟ ਜਾਂਦੀ, ਰਾਤ ਦਾ ਹਨੇਰਾ ਵੀ ਮਿਟ ਜਾਂਦਾ ਹੈ। ਇਸੇ ਪ੍ਰਕਾਰ ਜਦੋਂ ਬ੍ਰਹਮ ਗਿਆਨ ਰੂਪੀ ਸੂਰਜ ਪ੍ਰਗਟ ਹੋਇਆ, ਉਹਦੇ ਵਿਦਿਆ ਰੂਪੀ ਰਾਤ ਵੀ ਮਿਟ ਗਈ, ਅਗਿਆਨ ਦਾ ਹਨੇਰਾ ਵੀ ਮਿਟ ਗਿਆ। ਨਾਲ ਹੀ
ਅਗਿਆਨ ਮਿਟਿਆ ਗੁਰ ਰਤਨ ਅਪਾਰਾ।
ਅਗਿਆਨ ਰੂਪੀ ਹਨੇਰੇ ਦੇ ਮਿਟਣੇ ਕਰਕੇ ਗੁਰੂ ਸਾਹਿਬ ਦਾ ਗਿਆਨ ਰੂਪੀ ਰਤਨ ਪਾਰਾਵਾਰ ਤੋਂ ਰਹਿਤ ਪ੍ਰਾਪਤ ਕੀਤਾ ਹੈ।
ਸਤਿਗੁਰ ਗਿਆਨ ਰਤਨ ਅਤ ਭਾਰੀ।
ਸਾਧ ਸੰਗਤ ਜੀ, ਸਤਿਗੁਰਾਂ ਦਾ ਜਿਹੜਾ ਗਿਆਨ ਰੂਪੀ ਰਤਨ ਹੈ ਅਤਿਅੰਤ ਭਾਰੀ ਬੇਕੀਮਤਾ ਹੈ।
ਕਰਮ ਮਿਲੈ ਸੁਖ ਪਾਈ ਹੈ।
ਜਿਨ੍ਹਾਂ ਦੇ ਉੱਤੇ ਕਿਰਪਾ ਹੁੰਦੀ ਹੈ ਸਤਿਗੁਰਾਂ ਦੀ, ਉਹਨਾਂ ਨੂੰ ਨਾਮ ਅੰਮ੍ਰਿਤ ਮਿਲਦਾ ਹੈ, ਉਹਨਾਂ ਨੂੰ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ ਪਿਆਰੇ।
ਗੁਰਮੁਖ ਨਾਮ ਪ੍ਰਗਟੀ ਹੈ ਸੋਏ।
ਜਿਨ੍ਹਾਂ ਗੁਰਮੁਖਾਂ ਦੇ ਅੰਦਰ ਨਾਮ ਵਸਿਆ ਹੈ, ਉਹਨਾਂ ਦੀ ਸੋਭਾ ਸਾਰੀ ਦੁਨੀਆ 'ਚ ਪ੍ਰਗਟ ਹੋ ਗਈ ਹੈ। ਗੁਰਮੁਖਾਂ ਦਾ ਐਸਾ ਨਾਮ ਹੈ ਸਤਿਗੁਰੂ ਮੁਖੀਆਂ ਦਾ, ਜਿਨ੍ਹਾਂ ਜਿਨ੍ਹਾਂ ਦੇ ਅੰਦਰ ਵਸਿਆ ਉਹਨਾਂ ਦੀ ਪ੍ਰਗਟ ਸਾਰੀ ਦੁਨੀਆ 'ਚ ਸੋਭਾ ਪ੍ਰਗਟ ਹੋ ਗਈ ਹੈ।
ਚਹੁ ਜੁਗ ਨਿਰਮਲ ਹੱਛਾ ਲੋਏ।
ਇਹ ਚੌਹਾਂ ਯੁੱਗਾਂ 'ਚ ਉਹਨਾਂ ਦਾ ਜੀਵ ਚਿੱਤ ਜਿਹੜਾ ਨਿਰਮਲ ਹੈ, ਅੱਛਾ ਸਾਰੇ ਦੁਨੀਆ 'ਚ ਲੋ ਪ੍ਰਕਾਸ਼ ਕਰਦਾ ਹੈ ਉਹ ਗਿਆਨ ਦਾ।
ਚਹੁ ਜੁਗ ਨਿਰਮਲ ਹੱਛਾ ਲੋਏ।
ਚੌਹਾਂ ਯੁੱਗਾਂ 'ਚ ਉਹਨਾਂ ਦਾ ਜਸ ਨਿਰਮਲ ਹੈ ਤੇ ਹੱਛਾ ਉਹਨਾਂ ਦਾ ਲੋਅ ਪ੍ਰਕਾਸ਼ ਵਾਲਾ ਅੰਤःਕਰਨ ਗਿਆਨ ਰੂਪੀ ਲੋ ਦੇ ਸਹਿਤ ਹੈ।
ਨਾਮੀ ਨਾਮ ਰਤੇ ਸੁਖ ਪਾਇਆ।
ਜਿਹੜੇ ਭਾਈ ਮਹਾਰਾਜ ਨਾਮੀ ਦੇ ਨਾਮ ਵਿੱਚ ਰੰਗੇ ਹੋਏ ਹੈ, ਉਹਨਾਂ ਨੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ
ਨਾਮ ਰਹਿਆ ਲਿਵ ਲਾਈ ਹੈ।
ਅਤੇ ਨਾਮ ਵਿੱਚ ਹੀ ਬਿਰਤੀ ਨੂੰ ਲਾ ਰਿਹਾ ਉਹ ਗੁਰਮੁਖ ਜੀਵਨ ਮੁਕਤੀ ਵਾਲਾ।
ਗੁਰਮੁਖ ਨਾਮ ਪ੍ਰਾਪਤ ਹੋਵੈ।
ਇਹ ਭਾਈ ਸਤਿਗੁਰੂ ਮੁਖੀਆਂ ਦੁਆਰਾ ਅੰਮ੍ਰਿਤ ਨਾਮ ਗੁਰਮੁਖਾਂ ਨੂੰ ਪ੍ਰਾਪਤ ਹੁੰਦਾ ਹੈ।
ਸਹਜੇ ਜਾਗੈ ਸਹਜੇ ਸੋਵੈ।
ਉਹਨਾਂ ਦਾ ਸਹਿਜੇ ਮਨ ਜਾਗ ਪੈਂਦਾ ਹੈ, ਸਹਿਜੇ ਦੁਨੀਆ ਵੱਲੋਂ ਸੌਂ ਜਾਂਦਾ ਹੈ। ਸਹਿਜ ਅਵਸਥਾ ਕਰਕੇ ਮਹਾਰਾਜ ਦੇ ਬ੍ਰਹਮ ਗਿਆਨ 'ਚ ਮਨ ਜਾਗ ਪਿਆ ਹੈ, ਸਹਿਜੇ ਸ਼ਾਂਤੀ ਰੂਪੀ ਨੀਂਦ 'ਚ ਸੌਂ ਜਾਂਦਾ ਹੈ, ਸਹਿਜੇ ਜਾਗੈ, ਸਹਿਜੇ ਸਰੂਪ ਵਿੱਚ ਜਾਗ ਪਿਆ ਹੈ ਤੇ ਸਹਿਜੇ ਨਿਰਵਿਕਲਪ ਸਮਾਧੀ 'ਚ ਬਿਰਾਜ ਗਿਆ ਹੈ।
ਗੁਰਮੁਖ ਨਾਮ ਸਮਾਏ ਸਮਾਵੈ।
ਗੁਰਮੁਖ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਮ ਦੀ ਸਮਾਇ ਮਸਤੀ ਵਿੱਚ ਸਮਾਵੇ ਮਿਲੇ ਰਹਿੰਦੇ ਹੈ। ਗੁਰੂ ਸਾਹਿਬ ਮੁਖੀਆਂ ਦੁਆਰਾ ਜੋ ਨਾਮ ਪ੍ਰਾਪਤ ਹੋਇਆ ਹੈ, ਉਸ ਨਾਮ ਦੇ ਮਸਤੀ ਵਿੱਚ ਸਮਾਏ ਰਹਿੰਦੇ, ਲੀਨ ਹੋਏ ਰਹਿੰਦੇ ਹੈ। ਗੁਰਮੁਖਾਂ ਦਾ ਐਸਾ ਨਾਮ ਹੈ ਸਮਾਏ, ਵਾਹਿਗੁਰੂ ਦੀ ਇੱਛਾ ਐਸੀ ਹੁੰਦੀ ਉਹਨਾਂ ਦੀ ਰੱਖਿਆ ਕਰਨ ਨੂੰ, ਵਾਹਿਗੁਰੂ 'ਚੋਂ ਲੀਨ ਹੋ ਜਾਂਦੇ ਹਨ।
ਨਾਨਕ ਨਾਮ ਧਿਆਈ ਹੈ।
ਸਤਿਗੁਰੂ ਸਾਹਿਬ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ, ਹੇ ਪਿਆਰੇ।
ਭਗਤਾਂ ਮੁਖ ਅੰਮ੍ਰਿਤ।
ਗੁਰਮੁਖ ਨਾਮ ਸਮਾਏ ਸਮਾਵੈ, ਗੁਰਮੁਖ ਜਿਹੜੇ ਨਾਮ ਕਰਕੇ ਨਾਮੀ 'ਚ ਸਮਾ ਗਏ ਹੈ, ਜਿਹੜੇ ਉਹਨਾਂ ਦੀ ਸੰਗਤ ਕਰਦੇ ਉਹ ਵੀ ਮਹਾਰਾਜ ਸਾਹਿਬ ਦੇ ਸਮਾ ਜਾਂਦੇ, ਲੀਨ ਹੋ ਜਾਂਦੇ ਹੈ, ਅਭੇਦ ਹੋ ਜਾਂਦੇ ਹੈ। ਗੁਰਮੁਖ ਨਾਮ ਦੀ ਸਮਾਏ ਮਸਤੀ ਵਿੱਚ ਹਰ ਵਕਤ ਸਮਾਏ ਰਹਿੰਦੇ ਹਨ।
ਨਾਨਕ ਨਾਮ ਧਿਆਈ ਹੈ।
ਇਸ ਕਰਕੇ ਮਹਾਰਾਜ ਕਹਿੰਦੇ ਅੰਮ੍ਰਿਤ ਨਾਮ ਨੂੰ ਧਿਆਉਂਦੇ ਹਾਂ।
ਭਗਤਾਂ ਮੁਖ ਅੰਮ੍ਰਿਤ ਹੈ ਬਾਣੀ।
ਭਗਤਾਂ ਦੇ ਮੁਖ ਵਿੱਚ ਵੀ ਅੰਮ੍ਰਿਤ ਬਾਣੀ ਹੈ ਤੇ ਹਿਰਦੇ 'ਚ ਵੀ ਭਗਤਾਂ ਦੇ ਅੰਮ੍ਰਿਤ ਰੂਪ ਬਾਣੀ ਹੈ। ਭਗਤਾਂ ਦੇ ਮੁਖ ਅੰਤःਕਰਨ ਦੇ ਅੰਦਰ ਅਮਰ ਕਰਨ ਵਾਲੀ ਬਾਣੀ ਮੁਖ ਸਮਝੀ ਹੋਈ ਹੈ, ਹੋਰ ਕਿਸੇ ਦੀ ਓਟ ਨਹੀਂ ਉਹ ਲੈਂਦੇ ਹਨ।
ਗੁਰਮੁਖ ਹਰ ਨਾਮ ਆਖ ਬਖਾਣੀ।
ਗੁਰਮੁਖ ਜਿਹੜੇ ਪਰਮੇਸ਼ਰ ਦੇ ਨਾਮ ਦਾ ਹੀ ਆਖ ਮੁਖ ਦੁਆਰਾ ਕਥਨ ਕਰਦੇ ਹਨ। ਗੁਰਮੁਖ ਗੁਰੂ ਸਾਹਿਬ ਮੁਖੀ ਨੇ ਜੋ ਨਾਮ ਦੇ ਤਾਂ ਹੀ ਆਖਿਆ ਹੈ, ਉਸ ਦਾ ਵਿਖਿਆਨ ਅਭਿਆਸ ਕਰਦੇ ਹਨ।
ਹਰ ਹਰ ਕਰਤ ਸਦਾ ਮਨ ਬਿਗਸੈ।
ਜੋ ਪਰਮੇਸ਼ਰ ਦੇ ਨਾਮ ਦਾ ਅਭਿਆਸ ਕਰਦੇ, ਹਰੀ ਹਰੀ ਹਰਤੀ ਪਾਪ ਪਾਨੀ ਦੁਸ਼ਟ ਚਿੱਤਰ ਵੀ ਸਮਰਤਾ, ਉਹ ਹਰੀ ਦਾ ਨਾਮ ਕਰਦਿਆਂ ਦਾ ਮਨ ਖਿੜਿਆਉਂਦਾ ਹੈ।
ਹਰ ਚਰਨੀ ਮਨ ਲਾਈ ਹੈ।
ਇਸ ਪ੍ਰਕਾਰ ਭਾਈ ਹਰੀ ਦੇ ਚਰਨਾਂ 'ਚ ਉਹਨਾਂ ਆਪਦੇ ਮਨ ਦੀ ਬਿਰਤੀ ਲਾਉਣਾ ਕੀਤੀ ਹੈ।
ਹਮ ਮੂਰਖ ਅਗਿਆਨ ਗਿਆਨ ਕਿਛ ਨਾਹੀ।
ਹਮ ਤਮਾਮ ਅਸੀਂ ਜੀਵ ਜਿਹੜੇ ਹਨ ਮੂਰਖ, ਵਿਵਹਾਰਾਂ ਵੱਲੋਂ ਵੀ ਮੂਰਖ ਹਾਂ, ਪਰਮਾਰਥ ਦਾ ਵੀ ਗਿਆਨ ਕੋਈ ਨਹੀਂ ਹੈ। ਹਮ ਮੂਰਖ ਹੰਗਤਾ ਮਮਤਾ ਕਰਕੇ ਮੂਰਖ ਹੋ ਰਹੇ ਹਨ ਜੀਵ ਸ਼ਾਸਤਰ ਗਿਆਨ ਵੱਲੋਂ, ਤੇ ਸਰੂਪ ਦਾ ਗਿਆਨ ਅਪਰੋਖ ਗਿਆਨ ਵੀ ਕੁਝ ਨਹੀਂ ਹੈ ਪਰਮਾਰਥ ਦਾ।
ਸਤਿਗੁਰ ਤੇ ਸਮਝ ਪੜੀ ਮਨ ਮਾਹੀ।
ਹਮ ਮੂਰਖ,
ਹਮ ਮੂਰਖ ਅਗਿਆਨ ਗਿਆਨ ਕਿਛ ਨਾਹੀ।
ਅਸੀਂ ਮਹਾਰਾਜ ਮੂਰਖ ਹਾਂ, ਸ਼ਾਸਤਰ ਗਿਆਨ ਵੱਲੋਂ ਵੀ ਅਗਿਆਨ ਹੈ। ਸੱਚੇ ਪਾਤਸ਼ਾਹ ਵਰਨ ਦਾ ਪੜਦਾ ਹੈ, ਪਰਮਾਰਥ ਦਾ ਵੀ ਗਿਆਨ ਨਹੀਂ, ਨਾ ਪਰੋਖ ਗਿਆਨ ਹੈ ਤੇ ਨਾ ਪਰੋਖ ਗਿਆਨ ਹੈ ਕਿਸੇ ਪ੍ਰਕਾਰ ਦਾ।
ਸਤਿਗੁਰ ਤੇ ਸਮਝ ਪੜੀ ਮਨ ਮਾਹੀ।
ਇਹ ਤਾਂ ਸਤਿਗੁਰੂ ਸਾਹਿਬ ਦੁਆਰਾ ਸਮਝ ਪਈ ਹੈ ਮਨ ਦੇ ਵਿੱਚ ਹੀ ਉਸ ਜੋਤੀ ਸਰੂਪ ਦੀ।
ਹੋਹੁ ਦਇਆਲ ਕਿਰਪਾ ਕਰ ਹਰ ਜੀਉ।
ਹੇ ਹਰੀ ਅਕਾਲ ਪੁਰਖ ਜੀ, ਜਿਵੇਂ ਆਪਦੇ ਪਿਛਲੇ ਭਗਤਾਂ ਤੇ ਦਿਆਲੂ ਹੋਏ ਹੋ, ਐਵੇਂ ਸਾਡੇ ਤੇ ਵੀ ਕਿਰਪਾ ਕਰੋ।
ਸਤਿਗੁਰ ਕੀ ਸੇਵਾ ਲਾਈ ਹੈ।
ਸਾਨੂੰ ਮਹਾਰਾਜ ਜਿਵੇਂ ਹੋਰਨਾਂ ਪਿਆਰਿਆਂ ਨੂੰ ਸਤਿਗੁਰਾਂ ਦੀ ਸੇਵਾ 'ਚ ਲਾਇਆ, ਸਾਨੂੰ ਵੀ ਸਤਿਗੁਰਾਂ ਦੀ ਸੇਵਾ 'ਚ ਲਾਉਣਾ ਕਰੋ ਜੀ।
ਜਿਨ ਸਤਿਗੁਰ ਜਾਤਾ ਤਿਨ ਏਕ ਪਛਾਤਾ।
ਜਿਨ੍ਹਾਂ ਨੂੰ ਗੁਰੂ ਮਹਾਰਾਜ ਸਾਹਿਬ ਨੂੰ ਪਾਰਬ੍ਰਹਮ ਪਰਮੇਸ਼ਰ ਦਾ ਸਰੂਪ ਜਾਣ ਲਿਆ ਹੈ, ਉਹਨਾਂ ਨੇ ਇੱਕ ਅਦਵੈਤ ਰੂਪ ਪਰਮੇਸ਼ਰ ਦੀ ਪਛਾਣ ਕਰ ਲਈ, ਪਛਾਣ ਲਿਆ ਹੈ।
ਸਰਬੇ ਰਵ ਰਹਿਆ ਸੁਖ ਦਾਤਾ।
ਸਾਰਿਆਂ ਦੇ ਅੰਦਰ ਉਹ ਰਮ ਰਿਹਾ, ਵਿਆਪਕ ਹੋ ਰਿਹਾ, ਸਰਬ ਸੁਖਾਂ ਦਾ ਦਾਤਾ ਪਰਮੇਸ਼ਰ।
ਆਤਮ ਚੀਨ ਪਰਮ ਪਦ ਪਾਇਆ।
ਜਿਨ੍ਹਾਂ ਨੂੰ ਬ੍ਰਹਮ ਆਤਮਾ ਨੂੰ ਚੀਨ ਜਾਣਿਆ ਹੈ, ਉਹਨਾਂ ਨੇ ਪਰਮ ਪਦ ਦੇ ਤਾਈਂ ਪਾ ਲਿਆ ਹੈ, ਕੈਵਲ ਮੋਖ ਦੇ ਤਾਈਂ।
ਸੇਵਾ ਸੁਰਤ ਸਮਾਈ ਹੈ।
ਉਹਨਾਂ ਦੀ ਸੇਵਾ 'ਚ ਸਾਧ ਸੰਗਤ ਜੀ ਸੁਰਤ ਜਿਹੜੀ ਬਿਰਤੀ ਹੈ ਹਰ ਵਕਤ ਲੀਨ ਰਹਿੰਦੀ ਹੈ। ਸੇਵਾ ਸੁਰਤ ਸਮਾਈ ਹੈ, ਸ੍ਰੇਸ਼ਟ ਪ੍ਰੀਤੀ ਕਰਕੇ ਸੇਵਾ ਕਰਕੇ ਮਹਾਰਾਜ ਦੇ ਸਰੂਪ ਵਿੱਚ ਸਮਾਈ ਹੋਈ ਮਿਲਾਪ ਹੋਇਆ ਹੈ।
ਜਿਨ ਕਉ ਆਦ
ਸੁਰਤ ਗਿਆਤ ਪਰਮੇਸ਼ਰ ਦੀ ਸੇਵਾ ਕਰਕੇ ਗਿਆਤ ਰੂਪ ਜੋ ਸਾਰੇ ਅੰਦਰ ਹੈ ਉਸ ਵਿੱਚ ਸਮਾਈ ਲੀਨਤਾ ਹੋਈ ਹੈ।
ਜਿਨ ਕਉ ਆਦ ਮਿਲੀ ਵਡਿਆਈ।
ਜਿਨ੍ਹਾਂ ਤੋਂ ਜਨਮ ਤੋਂ ਲਾ ਕੇ ਆਦਿ ਤੋਂ ਮਹਾਰਾਜ ਵੱਲੋਂ ਨਾਮ ਦੀ ਵਡਿਆਈ ਪ੍ਰਾਪਤ ਹੋਈ ਹੈ,
ਸਤਿਗੁਰ ਮਨ ਵਸਿਆ ਲਿਵ ਲਾਈ।
ਉਹਨਾਂ ਨੇ ਸਤਿਗੁਰੂ ਸਾਹਿਬ ਜੀ ਦਾ ਉਪਦੇਸ਼ ਮਨ 'ਚ ਵਸ ਗਿਆ ਹੈ ਤੇ ਲਿਵ ਉਹਨਾਂ ਲਾ ਲਈ ਹੈ ਮਹਾਰਾਜ ਦੇ ਵਿੱਚ।
ਆਪ ਮਿਲਿਆ ਜਗ ਜੀਵਨ ਦਾਤਾ।
ਉਹਨਾਂ ਨੂੰ ਸਾਰੇ ਜਗ ਦਾ ਜੀਵਨ ਰੂਪ ਜੋ ਦਾਤਾ ਪਰਮੇਸ਼ਰ ਹੈ, ਆਪ ਕਿਰਪਾ ਕਰਕੇ ਮਿਲ ਪਿਆ ਹੈ।
ਨਾਨਕ ਅੰਕ ਸਮਾਈ ਹੈ।
ਇਉਂ ਸਤਿਗੁਰੂ ਸਾਹਿਬ ਕਹਿੰਦੇ ਨੇ ਵਾਹਿਗੁਰੂ ਦੇ ਅੰਕ ਸਰੂਪ ਵਿੱਚ ਅੰਕ ਪ੍ਰੇਮ ਕਰਕੇ ਸਮਾ ਗਈ, ਉਹਨਾਂ ਦੀ ਬਿਰਤੀ ਲੀਨ ਹੋ ਗਈ ਹੈ।